ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਕੁੜਤੀ ਦੇ ਉੱਪਰ ਗੀਜਾ ਲਗਾਉਣਾ ਬਹੁਤ ਹੀ ਸੌਖੇ ਤਰੀਕੇ ਨਾਲ। ਜੇਕਰ ਤੁਸੀਂ ਵੀ ਗੀਜਾ ਲਗਾਉਣਾ ਸਿੱਖਣਾ ਚਾਹੁੰਦੇ ਹੋ ਤਾਂ ਸਾਡੀ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਵੇਖਿਓ। ਹਾਂਜੀ, ਗੀਜਾ ਲਗਾਉਣ ਲਈ ਪਹਿਲਾਂ ਆਪਾਂ ਨੇ ਕਮੀਜ਼ ਤਿਆਰ ਕਰ ਲਿਆ, ਇਸ ਦੀਆਂ ਪਲੂੰਗਾਂ ਪਾ ਲਈਆਂ ਨੇ ਤੇ ਗਲੇ ਦੋਨੇ ਆਪਣੇ ਇਸ ਦੇ ਲਗਾ ਲਏ ਆ। ਇਸ ਤੋਂ ਬਾਅਦ ਆਪਾਂ ਨੇ ਮੋਢਿਆਂ ਦੀ ਸਿਲਾਈ ਜਿਹੜੀ ਇਸ ਦੀ ਲਗਾ ਲਈ ਆ। ਕਮੀਜ਼ ਦੇ ਅਗਲੇ ਤੇ ਪਿਛਲੇ ਪੱਲੇ ਨੂੰ ਆਪਸ ਵਿੱਚ ਜੋੜ ਲਿਆ ਗਾ। ਇਸ ਤੋਂ ਬਾਅਦ ਜਦੋਂ ਵੀ ਆਪਾਂ ਨੇ ਗੀਜਾ ਲਗਾਉਣਾ ਤਾਂ ਇਸ ਦੇ ਸੱਜੇ ਪਾਸੇ ਲਗਾਉਣਾ ਕਮੀਜ਼ ਦੇ। ਐਦਾਂ ਕਮੀਜ਼ ਦੇ ਸਿੱਧੇ ਪਾਸੇ ਤੋਂ ਸੱਜੇ ਹੱਥ ਆਪਾਂ ਇਸ ਦਾ ਗੀਜਾ ਲਗਾਵਾਂਗੇ। ਇਸ ਤੋਂ ਬਾਅਦ ਆਪਾਂ ਨੇ ਗੀਜੇ ਲਈ ਨਿਸ਼ਾਨ ਲਗਾਉਣੇ ਆ, ਜੋ ਕਿ ਆਪਣੀ ਫਿਟਿੰਗ ਵਾਲੀ ਸਿਲਾਈ ਆ ਉਸ ਦੇ ਉੱਪਰ ਆਪਾਂ ਗੀਜਾ ਲਗਾਉਣ ਲਈ ਨਿਸ਼ਾਨ ਲਗਾਵਾਂਗੇ। ਹਾਂਜੀ, ਪਹਿਲਾਂ ਆਪਾਂ ਨਿਸ਼ਾਨ ਲਗਾਵਾਂਗੇ ਹਿੱਪ ਤੋਂ। ਹਿੱਪ ਤੋਂ ਉੱਪਰ ਨੂੰ ਆਪਾਂ ਨੇ ਫਿਟਿੰਗ ਵਾਲੀ ਸਿਲਾਈ ਤੇ 2 ਇੰਚ ਤੇ ਨਿਸ਼ਾਨ ਲਗਾਉਣਾ। ਇਸ ਤੋਂ ਬਾਅਦ ਉੱਪਰ ਨੂੰ ਆਪਾਂ ਨੇ ਜੋ ਕਿ ਗੀਜਾ ਖੁੱਲਾ ਰੱਖਣਾ, ਉਸ ਦੇ ਲਈ ਆਪਾਂ ਨੇ 5.5 ਇੰਚ ਤੇ ਨਿਸ਼ਾਨ ਲਗਾਉਣਾ। 5.5 ਇੰਚ ਨੀਚੇ ਹਿੱਪ ਵਾਲੇ ਨਿਸ਼ਾਨ ਤੋਂ ਆਪਾਂ ਨੇ 2 ਇੰਚ ਰੱਖਣਾ, ਉੱਪਰ ਤੋਂ 5.5 ਇੰਚ, ਜੋ ਕਿ ਪਾਰਟ ਆਪਣਾ ਗੀਜੇ ਲਈ ਖੁੱਲਾ ਰਹੇਗਾ। ਇਸ ਤੋਂ ਬਾਅਦ ਆਪਾਂ ਨੇ ਫਿਟਿੰਗ ਵਾਲੀ ਸਿਲਾਈ ਲਗਾਉਣੀ ਆ। ਜੋ ਆਪਾਂ ਨੇ ਫਿਟਿੰਗ ਵਾਲੀ ਸਿਲਾਈ ਲਗਾਉਣੀ ਆ ਉਸ ਨੂੰ ਇਸ ਦੇ ਉੱਪਰ ਆਪਾਂ ਨੇ ਬਰੀਕ ਵਖੇ ਤੇ ਲਗਾਉਣਾ ਪੱਕਾ ਕਰਕੇ। ਉਸ ਤੋਂ ਬਾਅਦ ਜਿੰਨਾ ਪਾਰਟ ਆਪਾਂ ਨੇ ਖੁੱਲਾ ਰੱਖਣਾ ਗੀਜੇ ਦਾ, ਇਸ ਉੱਪਰ ਆਪਾਂ ਨੇ ਕੱਚੀ ਸਿਲਾਈ ਲਗਾਉਣੀ ਆ। ਨੀਚੇ ਤੋਂ ਆਪਾਂ ਨੇ ਫੇਰ ਸਿਲਾਈ ਪੱਕੀ ਕਰਕੇ ਹਿੱਪ ਦੀ ਜਿਹੜੀ ਆਪਣੀ ਫਿਟਿੰਗ ਵਾਲੀ ਆ ਉਹ ਲਗਾ ਲੈਣੀ ਆ, ਜੋ ਕਿ ਆਪਣਾ ਪਾਰਟ ਗੀਜੇ ਦਾ ਖੁੱਲਾ ਰਹੇਗਾ। ਬਸ ਉਸ ਉਨੀ ਜਗ੍ਹਾ ਨੂੰ ਆਪਾਂ ਨੇ ਕੱਚਾ ਰੱਖਣਾ ਹੈ। ਉਸ ਤੇ ਆਪਾਂ ਨੇ ਵਖਾ ਜੋ ਲਗਾਉਣਾਗਾ ਉਹ ਆਪਣੇ ਵੱਡਾ ਕਰਕੇ ਲਗਾਉਣਾਗਾ। ਇੰਨੇ ਪਾਰਟ 'ਚ ਜੋ ਕਿ ਆਪਣੇ 5.5 ਇੰਚ ਰੱਖਿਆਗਾ, ਇਸ ਵਿੱਚ ਆਪਾਂ ਨੇ ਵਖੇ ਨੂੰ ਕੱਚਾ ਰੱਖਣਾ, ਉੱਪਰ ਤੋਂ ਅਤੇ ਨੀਚੇ ਤੋਂ ਦੋਨਾਂ ਸਿਲਾਈਆਂ ਨੂੰ ਪੱਕਾ ਕਰਕੇ ਲਗਾ ਲੈਣਾ। ਹਾਂਜੀ, ਇਦਾਂ ਆਪਾਂ ਨੇ ਸਿਲਾਈ ਲਗਾ ਲਈ ਆ। ਇਹ ਤੁਸੀਂ ਦੇਖ ਸਕਦੇ ਹੋ, ਜਿੰਨਾ ਪਾਰਟ ਆਪਾਂ ਨੇ ਖੁੱਲਾ ਰੱਖਣਾ ਉਸ ਉੱਪਰ ਆਪਾਂ ਨੇ ਸਿੰਗਲ ਸਿਲਾਈ ਲਗਾਈ ਆ ਕੱਚੇ ਵਖੇ ਦੀ। ਇਸ ਤੋਂ ਉੱਪਰ ਅਤੇ ਨੀਚੇ ਆਪਾਂ ਨੇ ਸਿਲਾਈ ਨੂੰ ਡਬਲ ਕਰਕੇ ਲਗਾ ਲਿਆ। ਇਸ ਤੋਂ ਬਾਅਦ ਜਿੰਨਾ ਵੀ ਪਾਰਟ ਆਪਾਂ ਨੇ ਖੁੱਲਾ ਰੱਖਣਾਗਾ, ਜਿੱਥੋਂ ਤੱਕ ਆਪਾਂ ਨੇ ਸਿੰਗਲ ਸਿਲਾਈ ਲਗਾਈ ਆ ਉੱਥੋਂ ਤੱਕ ਆਪਾਂ ਨੇ ਕੱਪੜੇ ਦੀ ਕਟਿੰਗ ਕਰਨੀ ਆ। ਇਹਦੇ ਲਈ ਆਪਾਂ ਨੇ ਅੱਧਾ ਇੰਚ ਕੱਪੜਾ ਰੱਖਣਾ ਐਦਾਂ ਸਿਲਾਈ ਦੇ ਨਾਲ ਨਾਲ ਬਾਕੀ ਦੇ ਕੱਪੜੇ ਨੂੰ ਕੱਟ ਕਰ ਲੈਣਾ। ਸਿਲਾਈ ਦੇ ਨਾਲ ਅੱਧਾ ਅੱਧਾ ਇੰਚ ਕੱਪੜਾ ਛੱਡ ਕੇ ਬਾਕੀ ਦੇ ਕੱਪੜੇ ਨੂੰ ਕੱਟ ਕਰ ਲੈਣਾਗਾ, ਜਿੱਥੋਂ ਤੱਕ ਕਿ ਆਪਾਂ ਨੇ ਗੀਜੇ ਨੂੰ ਖੁੱਲਾ ਰੱਖਣਾ ਐਦਾਂ। ਇੱਦਾਂ ਕੱਪੜਾ ਕੱਟ ਕਰਨ ਤੋਂ ਬਾਅਦ ਐਦਾਂ ਕਮੀਜ਼ ਨੂੰ ਸਿਲਾਈ ਤੋਂ ਸਿੱਧਾ ਕਰ ਲੈਣਾ, ਦੋਨੇ ਪਾਸਿਆਂ ਨੂੰ ਅਲੱਗ-ਅਲੱਗ ਕਰ ਲੈਣਾ। ਇਸ ਤੋਂ ਬਾਅਦ ਜੋ ਕਿ ਆਪਣੇ ਸਿਲਾਈ ਲਗਾਈ ਹੈ ਉਸ ਦੇ ਵਿੱਚ ਅੱਧਾ ਇੰਚ ਕੱਪੜਾ ਛੱਡਿਆ, ਇਸ ਨੂੰ ਵੀ ਖੋਲ ਲੈਣਾ ਐਦਾਂ।
ਇਸ ਨੂੰ ਖੋਲ ਕੇ ਦੋਨਾਂ ਪਾਸਿਆਂ ਨੂੰ ਅਲੱਗ-ਅਲੱਗ ਕਰ ਲੈਣਾ। ਇਸ ਤੋਂ ਬਾਅਦ ਆਪਾਂ ਇਸ ਦੇ ਉੱਪਰ ਸਿਲਾਈ ਲਗਾਵਾਂਗੇ। ਜੋ ਆਪਣੇ ਨੇ ਅੱਧਾ ਇੰਚ ਕੱਪੜਾ ਛੱਡਿਆ ਸੀ, ਇਸ ਨੂੰ ਅੰਦਰ ਨੂੰ ਫੋਲਡ ਕਰਦੇ ਹੋਏ ਐਦਾਂ ਇਸ ਦੇ ਉੱਪਰ ਸਿਲਾਈ ਲਗਾ ਲੈਣੀ ਹੈ ਦੋਨਾਂ ਪਾਸਿਆਂ ਤੇ। ਐਦਾਂ ਇਸ ਨੂੰ ਅੰਦਰ ਨੂੰ ਫੋਲਡ ਕਰਕੇ ਇਸ ਦੇ ਉੱਪਰ ਸਿਲਾਈ ਲਗਾ ਲਵਾਂਗੇ। ਜਦੋਂ ਵੀ ਆਪਾਂ ਸਿਲਾਈ ਨੂੰ ਸ਼ੁਰੂ ਕਰਨਾ ਇਦਾਂ, ਤਾਂ ਇਸ ਨੂੰ ਆਪਣੇ ਡਬਲ ਕਰਕੇ ਲਗਾਉਣਾ, ਪੱਕਾ ਕਰਕੇ, ਤਾਂ ਜੋ ਇਹ ਇੱਥੋਂ ਉਧੜੇ ਨਾ। ਹਾਂਜੀ, ਇਦਾਂ ਆਪਾਂ ਨੇ ਸਿਲਾਈ ਲਗਾ ਲਈ ਆ। ਇਦਾਂ ਆਪਾਂ ਨੇ ਗੀਜੇ ਤੇ ਜੋ ਕਿ ਆਪਣਾ ਖੁੱਲਾ ਪਾਰਟ ਰਹੇਗਾ, ਉਸ ਨੂੰ ਫੋਲਡ ਕਰ ਲੈਣਾ। ਇਸ ਦਾ ਸਿੱਧਾ ਪਾਸਾ ਆ ਗਿਆ। ਇਸ ਤੋਂ ਬਾਅਦ ਆਪਾਂ ਹੁਣ ਗੀਜੇ ਦੀ ਕਟਿੰਗ ਕਰਾਂਗੇ। ਹਾਂਜੀ, ਹੁਣ ਆਪਾਂ ਗੀਜਾ ਬਣਾਉਣ ਲਈ ਕੱਪੜੇ ਦੀ ਕਟਿੰਗ ਕਰਾਂਗੇ। ਇਹਦੇ ਲਈ ਜੋ ਵੀ ਕੱਪੜਾ ਆਪਣੀ ਕਮੀਜ਼ ਨਾਲੋਂ ਫਾਲਤੂ ਬਚਦਾ ਹੈ, ਐਕਸਟਰਾ ਕੱਪੜਾ ਬਚਦਾ ਆਪਣਾ, ਉਸ ਨੂੰ ਵਿੱਚੋਂ ਆਪਾਂ ਗੀਜੇ ਦੀ ਕਟਿੰਗ ਜਿਹੜੀ ਉਹ ਕਰਾਂਗੇ। ਇਹਦੇ ਲਈ ਆਪਾਂ ਕੱਪੜੇ ਦੀ ਚੌੜਾਈ ਰੱਖਾਂਗੇ 5.5 ਇੰਚ। ਜੋ ਕਿ ਤਿਆਰ ਹੋ ਕੇ 4.5 ਇੰਚ ਰਹਿ ਜੂਗੀ। ਅੱਧਾ ਅੱਧਾ ਇੰਚ ਦੋਨੇ ਪਾਸਿਆਂ ਤੇ ਸਿਲਾਈ ਵਿੱਚ ਆ ਜਾਵੇਗਾ। ਜੇਕਰ ਤੁਸੀਂ ਇਹ ਚੌੜਾਈ ਵਧਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਨੂੰ 6 ਇੰਚ ਤੇ ਵੀ ਕੱਟ ਕਰ ਸਕਦੇ ਹੋ। ਇੱਦਾਂ ਆਪਾਂ 5.5 ਇੰਚ ਤੇ ਮਾਰਕ ਕਰ ਲੈਣਾ। ਇਸ ਤੋਂ ਬਾਅਦ ਗਿੱਜੇ ਦੀ ਲੰਬਾਈ ਆਪਾਂ ਲਵਾਂਗੇ ਜੀ 17.5 ਇੰਚ। ਇੱਦਾਂ ਆਪਾਂ ਨੇ ਕੱਪੜੇ ਨੂੰ ਕੱਟ ਕਰ ਲੈਣਾ। ਲੰਬਾਈ ਇਸ ਦੀ ਆਪਾਂ ਰੱਖਾਂਗੇ 17.5 ਇੰਚ, ਚੌੜਾਈ ਆਪਾਂ ਇਸ ਦੀ ਰੱਖਾਂਗੇ ਜੀ 5.5 ਇੰਚ। ਇਸ ਤੋਂ ਬਾਅਦ ਇਸ ਨੂੰ ਆਪਾਂ 5.5 ਇੰਚ ਤੱਕ ਐਦਾਂ ਦੂਰੀ ਤੇ ਤਹਿ ਵਿੱਚ ਫੋਲਡ ਕਰ ਲੈਣਾ, 5.5 ਇੰਚ। ਇਦਾਂ ਡਬਲ ਫੋਲਡ ਕਰਕੇ ਇਸ ਦੇ ਉੱਪਰ ਕੱਟ ਲਗਾ ਲੈਣੇ ਆ।
ਜੋ ਕਿ ਇਸ ਦੇ ਉੱਪਰ ਕੱਪੜਾ ਰਹਿ ਗਿਆ, ਉਸ ਨੂੰ ਆਪਾਂ ਇਦਾਂ ਫੋਲਡ ਕਰਦੇ ਹੋਏ ਉੱਪਰ ਤੋਂ 1 ਇੰਚ ਦੀ ਕਾਟ ਪਾ ਲੈਣੀ ਹੈ। ਇਦਾਂ ਖੁੱਲੇ ਪਾਸੇ ਤੋਂ 1 ਇੰਚ ਰੱਖਦੇ ਹੋਏ ਇਦਾਂ ਬੰਦ ਪਾਸੇ ਨਾਲ ਤਿਰਸਾ ਮਿਲਾ ਲੈਣਾ। ਇਸ ਤੋਂ ਬਾਅਦ ਆਪਾਂ ਨੇ ਜੋ ਕਿ ਕੱਪੜਾ ਡਬਲ ਫੋਲਡ ਕੀਤਾ, ਇਸ ਨੂੰ ਸਟਿਚ ਕਰਨਾ। ਇਦਾਂ ਅੱਧਾ ਇੰਚ ਸਿਲਾਈ ਦੇ ਵਿੱਚ ਕੱਪੜਾ ਲੈਂਦੇ ਹੋਏ ਉੱਪਰ ਤੋਂ ਅੱਧਾ ਇੰਚ ਇਸ ਨੂੰ ਇਦਾਂ ਛੱਡਦੇ ਹੋਏ ਸਿਲਾਈ ਕਰ ਲੈਣਾ ਦੋਨਾਂ ਪਾਸਿਆਂ ਤੋਂ। ਇਦਾਂ ਉੱਪਰ ਤੋਂ ਅੱਧਾ ਇੰਚ ਆਪਣੇ ਕੱਪੜਾ ਬਿਨਾਂ ਸਿਲਾਈ ਤੋਂ ਛੱਡਣਾ ਹੈ, ਉਸ ਤੋਂ ਨੀਚੇ ਆਪਣੇ ਸਿਲਾਈ ਲਗਾ ਲੈਣੀ ਹੈ 5 ਇੰਚ ਤੱਕ। ਹਾਂਜੀ, ਇਦਾਂ ਅੱਧਾ ਇੰਚ ਉੱਪਰ ਨੂੰ ਛੱਡਦੇ ਹੋਏ ਆਪਣੇ ਗੀਜੇ ਦੇ ਦੋਨੇ ਪਾਸੇ ਸਿਲਾਈਆਂ ਜਿਹੜੀਆਂ ਉਹ ਲਗਾ ਲਈਆਂ ਨੇ। ਇਸ ਤੋਂ ਬਾਅਦ ਆਪਾਂ ਇਸ ਨੂੰ ਪਲਟ ਲੈਣਾ ਹੈਗਾ। ਇੱਦਾਂ ਪਲਟਣ ਤੋਂ ਬਾਅਦ ਆਪਾਂ ਨੇ ਇਸ ਦੇ ਵਿਚਕਾਰ ਇੱਕ ਕੱਟ ਲਗਾਉਣਾ। ਇੱਦਾਂ ਇਸ ਨੂੰ ਡਬਲ ਫੋਲਡ ਕਰਕੇ ਇਸ ਦੇ ਸੈਂਟਰ 'ਚ ਨਿਸ਼ਾਨ ਲਗਾ ਲੈਣਾ। ਤੁਸੀਂ ਚਾਹੋ ਤਾਂ ਇਸ ਨੂੰ ਚਾਕ ਨਾਲ ਵੀ ਨਿਸ਼ਾਨ ਲਗਾ ਸਕਦੇ ਹੋ, ਨਹੀਂ ਤਾਂ ਇਸ ਦੇ ਉੱਪਰ ਇੱਥੇ ਸੈਂਟਰ 'ਚ ਕੱਟ ਲਗਾ ਸਕਦੇ ਹੋ। ਹਾਂਜੀ, ਇੱਦਾਂ ਆਪਣੇ ਸੈਂਟਰ 'ਚ ਕੱਟ ਲਗਾ ਲਿਆ। ਇੱਦਾਂ ਆਪਣਾ ਗੀਜਾ ਜਿਹੜਾ ਤਿਆਰ ਹੋ ਗਿਆ। ਹੁਣ ਆਪਾਂ ਇਸ ਨੂੰ ਕਮੀਜ਼ ਦੇ ਨਾਲ ਜੋੜਾਂਗੇ। ਇਹਦੇ ਲਈ ਆਪਾਂ ਨੇ ਕਮੀਜ਼ ਨੂੰ ਇਦਾਂ ਖੋਲ ਕੇ ਰੱਖ ਲੈਣਾ। ਇੱਦਾਂ ਰੱਖਣ ਤੋਂ ਬਾਅਦ ਇਸ ਦੇ ਉੱਪਰ ਗੀਜੇ ਨੂੰ ਇਦਾਂ ਪੁੱਠਾ ਕਰਕੇ ਰੱਖ ਲੈਣਾ। ਇੱਦਾਂ ਰੱਖਦੇ ਹੋਏ ਜੋ ਕਿ ਆਪਣੇ ਅੱਧਾ ਇੰਚ ਕੱਪੜਾ ਸਿਲਾਈ ਤੋਂ ਬਾਹਰ ਛੱਡਿਆ ਸੀ, ਉਸ ਨੂੰ ਇਦਾਂ ਬਾਹਰਲੇ ਪਾਸੇ ਨੂੰ ਰੱਖਦੇ ਹੋਏ ਜੋ ਕਿ ਕੱਟ ਲੱਗਿਆ ਸੈਂਟਰ 'ਚ, ਉਸ ਨੂੰ ਇਸ ਦੀ ਜੋ ਕਿ ਆਪਣੀ ਫਿਟਿੰਗ ਵਾਲੀ ਸਿਲਾਈ ਆ ਰਹੀ ਹੈ ਸੈਂਟਰ 'ਚ, ਉਸ ਦੇ ਬਿਲਕੁਲ ਉੱਪਰ ਰੱਖ ਲੈਣਾ। ਇਦਾਂ ਜੋ ਕਿ ਆਪਣਾ ਸੈਂਟਰ ਦਾ ਕੱਟ ਆ, ਉਹ ਆਪਣੀ ਫਿਟਿੰਗ ਵਾਲੀ ਸਿਲਾਈ ਦੇ ਉੱਪਰ ਆਉਣਾ ਚਾਹੀਦਾ। ਇਦਾਂ ਸੈਂਟਰ ਰੱਖਦੇ ਹੋਏ ਇਸ ਨੂੰ ਬਿਲਕੁਲ ਸਿੱਧਾ ਕਰਕੇ ਇਸ ਦੇ ਉੱਪਰ ਰੱਖਣਾ। ਜੋ ਕਿ ਕੱਪੜਾ ਆਪਣਾ ਨੀਚੇ ਵੱਧ ਰਿਹਾ ਸਿਲਾਈ ਦਾ, ਉਸ ਨੂੰ ਦੋਨਾਂ ਪਾਸੇ ਨੂੰ ਇੱਦਾਂ ਅੰਦਰ ਨੂੰ ਫੋਲਡ ਕਰ ਲੈਣਾ। ਇਸ ਤੋਂ ਬਾਅਦ ਆਪਾਂ ਨੇ ਅੱਧੇ ਅੱਧੇ ਇੰਚ ਦੀ ਸਿਲਾਈ ਲਗਾਉਣੀ ਆ। ਜੋ ਕਿ ਸਿਲਾਈ ਆਪਣੀ ਇੱਥੇ ਸੈਂਟਰ 'ਚ ਆਵੇਗੀ, ਉਹ ਜੋ ਆਪਾਂ ਨੇ ਨੀਚੇ ਤੋਂ ਬੰਦ ਕੀਤਾ, ਇਹ ਸਿਲਾਈ ਆਪਣੀ ਇਸ ਸਿਲਾਈ ਦੇ ਉੱਪਰ ਆਉਣੀ ਚਾਹੀਦੀ ਆ। ਇੱਦਾਂ ਆਪਾਂ ਅੱਧਾ ਇੰਚ ਕੱਪੜਾ ਰੱਖਦੇ ਹੋਏ ਸਿਲਾਈ ਲਗਾਵਾਂਗੇ। ਇੱਥੋਂ ਤੱਕ ਸਿਲਾਈ ਲਗਾਉਂਦੇ ਹੋਏ ਇਸ ਤੋਂ ਬਾਅਦ ਆਪਾਂ ਨੇ ਇੱਦਾਂ ਹੀ ਕੱਪੜੇ ਨੂੰ ਘੁਮਾ ਲੈਣਾ।
ਜੋ ਕਿ ਆਪਣਾ ਇਹ ਬੰਦ ਪਾਰਟ ਆਪਣਾ ਨੀਚੇ ਆਏਗਾ ਗੀਜੇ ਦਾ, ਇਸ ਨੂੰ ਐਦਾਂ ਨੀਚੇ ਵਾਲੇ ਪਾਸੇ ਕਰ ਲੈਣਾ। ਇਸ ਤੋਂ ਬਾਅਦ ਜੋ ਕਿ ਆਪਾਂ ਨੇ ਉੱਪਰ ਸੈਂਟਰ 'ਚ ਕਾਟ ਪਾਈ ਸੀ, ਉਸ ਨੂੰ ਐਦਾਂ ਬਿਲਕੁਲ ਫਿਟਿੰਗ ਵਾਲੀ ਸਿਲਾਈ ਦੇ ਬਰਾਬਰ ਰੱਖਦੇ ਹੋਏ ਐਦਾਂ ਐਦਾਂ ਕੱਪੜੇ ਨੂੰ ਸੈੱਟ ਕਰ ਲੈਣਾ, ਤਾਂ ਜੋ ਦੋਨਾਂ ਪਾਸੇ ਤੇ ਆਪਣੀ ਸਿਲਾਈ ਜਿਹੜੀ ਬਿਲਕੁਲ ਬਰਾਬਰ ਆਵੇ। ਇਸ ਲਈ ਇਸ ਨੂੰ ਬਿਲਕੁਲ ਇੱਧਰ ਸਿੱਧਾ ਫਿਟਿੰਗ ਵਾਲੀ ਸਿਲਾਈ ਨਾਲ ਮਿਲਾਉਂਦੇ ਹੋਏ ਗੀਜੇ ਦੇ ਕੱਪੜੇ ਨੂੰ ਦੋਨਾਂ ਪਾਸਿਆਂ ਤੋਂ ਬਿਲਕੁਲ ਬਰਾਬਰ ਕਰ ਲੈਣਾ। ਇਸ ਤੋਂ ਬਾਅਦ ਅੱਧਾ ਇੰਚ ਇੱਦਾਂ ਅੰਦਰ ਨੂੰ ਫੋਲਡ ਕਰਦੇ ਹੋਏ ਗੀਜੇ ਦੀ ਸਿਲਾਈ ਲਗਾਉਣੀ ਸ਼ੁਰੂ ਕਰਨੀ ਉੱਪਰ ਨੂੰ। ਇਸ ਤੋਂ ਬਾਅਦ ਜਦੋਂ ਆਪਣਾ ਕਾਟ ਵਾਲਾ ਕੱਪੜਾ ਆ ਜੇ, ਜਿੱਥੋਂ ਕਿ ਆਪਾਂ ਨੇ ਤਿਰਛੀ ਕਾਟ ਲਗਾਈ ਆ, ਇਸ ਤੋਂ ਆਪਾਂ ਨੇ ਐਦਾਂ ਅੰਦਰ ਨੂੰ ਅੱਧਾ ਇੰਚ ਤਿਰਸਾ ਹੀ ਫੋਲਡ ਕਰਨਾ ਹੈ। ਐਦਾਂ ਤਿਰਸਾ ਫੋਲਡ ਕਰਦੇ ਹੋਏ ਉੱਪਰ ਇਸ ਦੀ ਨੋਕ ਬਣਾ ਲੈਣੀ ਹੈ ਸੈਂਟਰ 'ਚ। ਐਦਾਂ ਹੀ ਸਿਲਾਈ ਤਿਰਛੀ ਲਗਾਉਣੀ ਹੈ। ਇਸ ਤੋਂ ਬਾਅਦ ਐਦਾਂ ਬਿਲਕੁਲ ਸੈਂਟਰ 'ਚ ਇਸ ਦੀ ਨੋਕ ਬਣਾਉਣੀ ਆ। ਅੱਧਾ ਇੰਚ ਕੱਪੜਾ ਇੱਧਰ ਨੂੰ ਵੀ ਜਦੋਂ ਫੋਲਡ ਕਰਾਂਗੇ ਤਾਂ ਤਿਰਸੇ ਫੋਲਡ ਕਰਨਾ ਹੈ। ਐਦਾਂ ਜੋ ਕਿ ਆਪਣੀ ਨੋਕ ਬਣ ਕੇ ਆਏਗੀ, ਬਿਲਕੁਲ ਫਿਟਿੰਗ ਵਾਲੀ ਸਿਲਾਈ ਦੇ ਉੱਪਰ ਆਏਗੀ। ਐਦਾਂ ਆਪਾਂ ਇਸ ਦੀ ਆਪਣੇ ਤਿਰਛੀ ਸਿਲਾਈ ਲਗਾ ਲੈਣੀ ਹੈ। ਐਦਾਂ ਹੀ ਆਪਣੇ ਦੂਜੇ ਪਾਸੇ ਤੋਂ ਗੀਜੇ ਨੂੰ ਫੋਲਡ ਕਰ ਲੈਣਾ। ਐਦਾਂ ਜਦੋਂ ਵੀ ਸਿਲਾਈ ਤੇ ਸਿਲਾਈ ਆ ਜਾਏ ਤਾਂ ਇੱਥੋਂ ਇਸ ਨੂੰ ਪੱਕਾ ਕਰਕੇ ਸਿਲਾਈ ਨੂੰ ਬਾਹਰ ਕੱਢ ਲੈਣਾ। ਹਾਂਜੀ, ਇੱਦਾਂ ਆਪਾਂ ਨੇ ਗੀਜਾ ਲਗਾ ਲਿਆ, ਤੁਸੀਂ ਦੇਖ ਸਕਦੇ ਹੋ ਪੁੱਠਾ ਪਾਸਾ। ਇੱਦਾਂ ਕਮੀਜ਼ਾ ਗੀਜਾ ਆਪਣਾ ਲੱਗ ਚੁੱਕਿਆ। ਇਸ ਤੋਂ ਬਾਅਦ ਆਪਾਂ ਨੇ ਜੋ ਕਿ ਆਪਾਂ ਨੇ ਕੱਚੀ ਸਿਲਾਈ ਲਗਾਈ ਸੀ, ਇਸ ਨੂੰ ਖੋਲ੍ਹਣਾ। ਇੱਦਾਂ ਇਹ ਟਾਂਕੇ ਨੂੰ ਤੁਸੀਂ ਸੂਈ ਨਾਲ ਖੋਲ੍ਹ ਲੈਣਾ। ਹਾਂਜੀ, ਇੱਦਾਂ ਗੀਜਾ ਬਣ ਕੇ ਤਿਆਰ ਆ, ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਇਹ ਵੀਡੀਓ ਸਾਡੀ ਕਿਵੇਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਸਾਡੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।